ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਆਏ ਸੀ ਅੱਜ ਸ਼ਰਮੇ ਕੋਲੇ, ਤੇ ਸ਼ਰਮੇ ਕੋਲੇ ਘਰੇ, ਤੇ ਸ਼ਰਮਾ ਕਹਿੰਦਾ ਘਰੇ ਵੀ ਹੁਣ ਧਮਾਕੇ ਕਰਿਆ ਕਰਾਂਗੇ।
ਹਾਂ।
ਤੇ ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਸਾਰੇ? ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਬਾਈ ਰੱਖੇ ਤੁਹਾਨੂੰ। ਤੇ ਇਹ ਨਾ ਸਮਝਿਓ ਬਾਈ ਤੇ ਆਪਾਂ ਮੰਡੀ ਦੇ ਵਿੱਚ ਹੀ ਉਦਾਂ ਦੇ ਆ, ਆਪਾਂ ਘਰੇ ਵੀ ਉਦਾਂ ਹੀ ਹੁੰਦੇ ਆ। ਤੇ ਤੁਸੀਂ ਮੇਰੇ ਕੋਲ ਆ ਕੇ ਦੇਖਿਓ ਤੇ ਆਪਾਂ ਉਦਾਂ ਹੀ ਹੁੰਦੇ ਆ। ਤੇ ਆਪਣਾ ਇੱਕ ਅਸੂਲ ਆ ਵੀਰੇ, ਪਹਿਲਾਂ ਮੈਂ ਪਟਵਾਰੀ ਨਾਲ ਕੰਮ ਕਰਦਾ ਹੁੰਦਾ ਸੀ। ਮੈਂ ਦੋ ਚੀਜ਼ਾਂ ਵੇਲੇ ਬਈ ਮੈਂ ਆਪਦੇ ਸਕੇ ਪਿਓ ਦਾ ਵੀ ਨਹੀਂ। ਇੱਕ ਮੈਂ ਕਿਸੇ ਦੀ ਮਿੰਨਤੀ ਕਰਦਾ ਹੋਵਾਂ ਕਿਸੇ ਦੇ ਬਾਂਹ 'ਚ, ਤੇ ਇੱਕ ਬਾਈ ਮੈਂ ਸੌਦਾ ਕਰਦਾ ਹੋਵਾਂ ਟਰੈਕਟਰ ਦਾ, ਮੈਂ ਆਪਦੇ ਸਕੇ ਪਿਓ ਦਾ ਵੀ ਨਹੀਂ। ਇਹ ਨਹੀਂ ਹੈਗਾ ਕਿ ਇਹ ਸਾਡੇ ਪਿੰਡ ਦਾ ਜਾਂ ਕੋਈ ਹੋਰ ਹੈ ਜਾਂ ਮੇਰਾ ਸਾਡਾ ਆਪਦਾ ਟਰੈਕਟਰ ਹੈ, ਮੇਰਾ ਡੈਡੀ ਖੜਾ ਜਾਂ ਮੇਰਾ ਪਿਓ ਭਾਈ ਖੜਾ, ਐ ਨਹੀਂ ਹੈਗਾ ਮੈਂ ਕਿਸੇ ਦਾ ਪੱਖਬਾਜ਼ੀ ਕਰਦਾ। ਸਹੀ ਤਾਂ ਸਹੀ ਕਰਾਂਗੇ, ਠੀਕ ਹੈ ਗੱਲ ਵੀਰੇ। ਕੋਈ ਵੀ ਟਰੈਕਟਰ ਲੈਣਾ ਹੋਵੇ, ਆਪਾਂ ਘਰੇ ਆਪਣੇ ਕੋਲ ਟਰੈਕਟਰ ਵਾਧੂ ਹੁੰਦੇ, ਜਿਹੜਾ ਮਰਜ਼ੀ ਲੈਣਾ ਹੋਵੇ ਬਾਈ, ਠੀਕ ਹੈ। ਲੋਨ ਫਾਈਨੈਂਸ ਵੀ ਹੋ ਜਾਂਦਾ, ਪੁਰਾਣੇ ਵੀ ਕੱਟੇ ਜਾਂਦੇ, ਪੁਰਾਣਾ ਉਨੇ ਕੁ ਦਾ ਹੀ ਜਿੰਨੇ ਕੁ ਦਾ ਹੋਊਗਾ, ਹਨਾ। ਆਇਆ ਤੁਹਾਨੂੰ ਮੈਂ ਘਰੇ ਟਰੈਕਟਰ ਦਿਖਾਉਣਾ। ਮੈਂ ਸਭ ਤੋਂ ਪਹਿਲਾਂ ਨਾ ਹੌਲੈਂਡ ਆਪਣੇ ਕੋਲੇ। ਇਹ ਟਰੈਕਟਰ ਨੂੰ ਨਾ ਬਾਈ ਜੀ ਤੁਸੀਂ ਸਪੈਸ਼ਲ ਐਡੀਸ਼ਨ ਹੀ ਮੰਨਿਓ। 2014 ਮਾਡਲ, ਇਹਦੇ ਮਾਰਦੇ 55 HP ਆ, ਹਾਰਸ ਪਾਵਰ, 2014 ਮਾਡਲ ਆ, ਟੌਪ ਮਾਡਲ, ਠੀਕ ਹੈ। 4,75,000 ਰੇਟ ਲਿਖਿਆ, ਠੀਕ ਹੈ। ਟਾਇਰ ਹੈਗੇ ਆ ਪਿਛਲੇ ਬਾਈ 85 90, 85 ਪੈਸੇ ਮੰਨੋ, ਕੋਈ ਚੱਕਰ ਨਹੀਂ। ਟਾਇਰ ਹੈਗੇ ਚਾਰੇ MRF, ਠੀਕ ਹੈ ਗੱਲ ਬਾਈ। 55 HP ਵਾਲਾ ਬਾਈ, ਇਹ ਨਾ 12 ਦੇ ਵਿੱਚ 50 ਆਉਣ ਲੱਗ ਗਏ ਸੀ ਸੁਪਰ। ਉਸ ਤੋਂ ਬਾਅਦ ਦੇ ਵਿੱਚ 15 ਦੇ ਵਿੱਚ ਆਏ ਸੀ ਬਾਈ ਨੀਲੇ ਮਗਰੈੜ ਵਾਲੇ ਐਡੀਸ਼ਨਲ, ਠੀਕ ਹੈ ਗੱਲ। ਜੇ ਬਾਈ ਆਪਾਂ ਵਪਾਰੀਆਂ ਵਾਲਾ ਕੰਮ ਜਾਂ ਕਰ ਦਈਏ ਨਾ ਇਹਦਾ, ਜੇ ਮਗਰਿਆੜ ਨੀਲੇ ਕਰ ਦਈਏ ਤੇ ਸਟਿੱਕਰ ਬਦਲ ਦਈਏ, ਇਹ ਸਪੈਸ਼ਲ ਐਡੀਸ਼ਨਲ ਵੀ ਬਣ ਜੂ। ਜੇ ਆਪਾਂ ਉਹ ਕੰਮ ਕਰਨਾ ਨਹੀਂ ਹੈਗਾ ਤੇ ਨਾ ਕਰੀਏ ਨਾ ਕੀਤਾ, ਜਿਵੇਂ ਹੈਗਾ ਓਰੀਜਨਲ ਉਵੇਂ ਹੀ ਰੱਖੋ। ਕਾਪੀ ਤੇ ਵੀ 55 HP ਹੈ, ਟਰੈਕਟਰ ਵੀ 55 HP ਹੈ, ਟਰਬੋ ਟਰੈਕਟਰ ਹੈ ਵੀਰੇ, ਠੀਕ ਹੈ। ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ। ਘੋੜਾ ਬੰਪਰ ਲੱਗਿਆ, ਵੱਡਾ ਸੈਂਸਰ ਲੱਗਿਆ, ਛਤਰੀ ਫਿਲਹਾਲ ਹੈ ਨਹੀਂ, ਡੰਡਾ ਫੱਟੀ ਹੈਗੀ ਆ। ਆ ਸੀ ਟਰਬੋ ਓਰੀਜਨਲ ਵਾਲਾ ਬਾਈ, ਕੋਈ ਆਪ ਨਹੀਂ ਲਵਾਇਆ ਕਿਸੇ ਨੇ। ਤੇ ਆ ਦੇਖੋ, ਬਹੁਤ ਸਾਫ਼ ਪਿਆ ਇੰਜਨ ਦਾ ਵਿੱਚੋਂ ਥੱਲੜਾ ਰੰਗ ਵੀ ਪਿਆ ਨਾ ਉਵੇਂ ਦਾ ਉਵੇਂ।
ਜਮਾਂ ਜਮਾਂ। ਮੈਨੂੰ ਲੱਗਦਾ ਚੱਲਿਆ ਵੀ ਕਿਸੇ ਜ਼ਿਮੀਂਦਾਰ ਕੋਲ ਹੀ ਆ, ਹਨਾ?
ਚੱਲਿਆ ਵੀਰੇ, ਮੈਂ ਤੈਨੂੰ ਦੱਸਦਾ ਨਾ, ਠੀਕ ਹੈ, ਮੈਂ ਜ਼ਿੰਮੇਵਾਰੀ ਨਹੀਂ ਇਸ ਗੱਲ ਦੀ ਲੈਂਦਾ ਵੀਰੇ ਕਿ ਹਾਂ ਇੱਕ ਥਾਪੜੀ ਆ, ਮੈਂ ਇੰਨਾ ਹੀ ਚੱਲਿਆ। ਜਿਹੜਾ ਮੀਟਰ ਦੱਸਦਾ ਇਹਦਾ, ਮੀਟਰ ਦੱਸਦਾ 2391 ਘੰਟੇ, 92 ਮੰਨੋ, ਪੁਆਇੰਟ 9 ਆ। ਠੀਕ ਹੈ ਨਾ ਗੱਲ ਵੀਰੇ।
ਹਾਂ, ਆਪਾਂ ਹੁਣ ਮੁੱਦੇ ਵਾਲੀ ਗੱਲ ਤੇ ਆ ਜਾਈਏ। ਹਰਿਆਣਾ ਨੰਬਰ ਆ, NOC ਬਾਈ ਮਿਲੂਗੀ, NOC ਦਾ ਖਰਚਾ ਹੋਊਗਾ ਸਾਡਾ।
ਠੀਕ ਹੈ।
ਬਾਹਲੇ ਵਿੱਚ ਕਹਿਣ ਲੱਗ ਜਾਂਦੇ ਖੁੰਡਾਂ ਤੇ ਬੈਠੇ ਬਾਈ 20 ਲੱਗ ਜਾਂ, 30 ਲੱਗ ਜਾਂ, 40 ਲੱਗੇ, ਕੁਝ ਨਹੀਂ ਲੱਗਦਾ ਵੀਰੇ। 9, 9,500 ਤੁਹਾਡਾ ਖਰਚਾ ਹੋਊਗਾ। ਠੀਕ ਹੈ ਗੱਲ। ਮੈਂ ਕਾਪੀ ਤੁਹਾਡੀ ਬਣਵਾ ਕੇ ਦੇ ਸਕਦਾ, ਜੇ ਤੁਸੀਂ ਬਣਵਾ ਲੈਂਗੇ ਆਪਦੇ ਸ਼ਹਿਰ 'ਚ, ਪਿੰਡ ਸ਼ਹਿਰ 'ਚ ਨੰਬਰ ਲਵਾ, ਸ਼ਹਿਰ ਬਣਾਉਣੀ ਹੈ ਤੁਸੀਂ ਬਣਵਾ ਸਕਦੇ, ਕੋਈ ਵੱਡੀ ਗੱਲ ਨਹੀਂ। ਠੀਕ ਹੈ ਗੱਲ ਵੀਰੇ। NOC ਦਾ ਖਰਚਾ ਮੇਰਾ ਹੋਊਗਾ। 4.75 ਡਿਮਾਂਡ ਆ, 4.5 ਲੱਖ ਦਾ ਟਰੈਕਟਰ ਦੇ ਦਾਂਗੇ ਵੀਰੇ। 5000 ਹੋ ਛੱਡਿਆ,
5000 ਲੈ ਬਈ ਹੋਰ ਧਮਾਕਾ ਕਰਤਾ।
45,000 ਦਾ ਟਰੈਕਟਰ ਦੇ ਦਾਂਗੇ। ਉਸ ਤੋਂ ਬਾਅਦ ਹੈਗਾ XT model, 2022 ਮਾਡਲ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ ਟਰੈਕਟਰ ਵੀਰੇ।
XT model ਆ ਗਿਆ।
ਠੀਕ ਹੈ ਗੱਲ। XT model ਆ ਇਹ ਤੇ ਟਾਇਰ ਹੈਗਾ ਬਾਈ 90 95 ਪੈਸੇ, 90 ਪੈਸੇ ਮੰਨੋ। ਪੰਜਾਬ ਨੰਬਰ ਟਰੈਕਟਰ ਆ, ਲੋਨ ਫਾਈਨੈਂਸ ਹੋ ਜਾਊਗਾ, 5 ਲੱਖ ਰੁਪਏ ਤੇ ਲੋਨ ਹੋਊਗਾ ਵੀਰੇ। ਤੇ ਉਹ ਤੇ ਤਾਂ ਬਾਈ ਯਾਰ ਮੈਨੂੰ ਐ ਲੱਗਦਾ 4, 4.25 ਲੱਖ ਦਾ ਲੋਨ ਹੀ ਹੋ ਜਾਊਗਾ।
ਠੀਕ ਹੈ।
22 ਮਾਡਲ ਆ, 5,98,000 ਡਿਮਾਂਡ ਆ ਬਾਈ। ਪੁਰਾਣਾ ਇਹ 'ਚ ਵੀ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ। ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਆ ਬਾਈ। ਠੀਕ ਹੈ। ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਜੀ 5,70,000 ਦਾ, 70,000।
5 ਲੱਖ ਤੇ 70,000।
ਉਸ ਤੋਂ ਬਾਅਦ ਆਪਾਂ ਚੱਲਾਂਗੇ ਉੱਧਰ, ਉੱਧਰ ਖੜੇ ਆ ਟਰੈਕਟਰ ਤੇ ਤੂੰ ਇਹਨੂੰ ਹੋਲਡ ਕਰ ਲੈ ਇੱਕ ਵਾਰੀ।
ਪਾ ਦੇ, ਪਾ ਦੇ।
ਉਸ ਤੋਂ ਬਾਅਦ ਦੇ ਵਿੱਚ ਜਸਪ੍ਰੀਤ ਆ ਗਿਆ ਸੋਨਾਲੀਕਾ।
ਹੂੰ ਹੂੰ
ਇਹ ਮਾਡਲ ਹੈਗਾ 11 10 ਆ। ਡੈਕ ਡੁੱਕ ਦਾ ਵਿੱਚ ਹੀ ਚਾਚਾ ਓਏ, ਮੈਂ ਮੁੜ ਕੇ ਬਾਹਰ ਲਾਉਣ ਨਾ ਬਹਿ ਜਾਓ ਨਾ।
ਸਭ ਕੁਝ ਵਿੱਚ ਹੀ ਆ।
ਠੀਕ ਆ। ਡੈਕ ਡੁੱਕ ਦਾ ਵਿੱਚ ਹੀ ਆ ਬਾਈ, ਸਾਰਾ ਓਰੀਜਨਲ ਆ ਬਾਈ, ਹਨਾ। ਕਿਤੋਂ ਦੋ ਕੋਈ ਚਾਰ ਉਂਗਲਾਂ ਹੋਇਆ ਹੋਵੇ ਉਹਦੀ ਮੈਂ ਸਹੁੰ ਨਹੀਂ ਖਾਂਦਾ।
ਹੂੰ ਹੂੰ
ਬਾਕੀ ਘਰੇ ਰੱਖਿਆ ਹੋਇਆ ਟਰੈਕਟਰ ਆ ਬਾਈ, ਆਪਣੇ ਗਵਾਂਢੀਆਂ ਦੇ ਆ ਇਹ। ਠੀਕ ਆ। ਜ਼ਿਮੀਂਦਾਰ ਆਪਣੇ ਟਰੈਕਟਰ ਇਹਨਾਂ ਦੇ ਘਰੇ ਖੜਾਉਂਦੇ ਹੁੰਦੇ ਅਸੀਂ ਤੇ ਆਪਣੇ ਥਾਂ ਇੰਨਾ ਹੈ ਨਹੀਂ ਬਾਈ ਯਾਰ।
ਹੂੰ
ਠੀਕ ਆ। ਡਬਲ ਕਲੱਚ ਟਰੈਕਟਰ ਆ, ਪਿਛਲੇ ਟਾਇਰ ਹੈਗੇ ਆ ਅੱਧੇ ਮੰਨ ਲਓ, 60 ਪੈਸੇ ਮੰਨ ਲਓ।
ਹੂੰ।
ਹੁਣ ਉਹਨੂੰ ਪੁੱਛਣਾ ਪਊ ਕਿੰਨੇ ਦਾ।
ਇਹ ਹਰਿਆਣਾ ਨੰਬਰ ਹੈ ਕਿ ਪੰਜਾਬ ਨੰਬਰ?
ਇਹ ਹਰਿਆਣਾ ਨੰਬਰ ਹੈ। ਚਾਚਾ NOC ਮਿਲ ਜੂ ਇਹਦੀ? ਹਾਂ, NOC ਮਿਲ ਜੂ, ਹਰਿਆਣਾ ਨੰਬਰ ਆ ਬਾਈ। ਪੁਰਾਣਾ ਕੱਟਿਆ ਜਾਊ? ਪੁਰਾਣਾ ਰੱਖ ਲਓਗੇ? ਪੁਰਾਣਾ ਰੱਖ ਲਾਂਗੇ ਬਾਈ, ਜਿੰਨੇ ਕੁ ਦਾ ਹੋਇਆ ਓਨੇ ਕੁ ਦਾ। ਠੀਕ ਹੈ ਚਾਚਾ ਜੀ। 290 ਲਿਖਿਆ, ਕਿੰਨੇ ਦਾ? ਲੈ 70,000 ਨੂੰ ਕੀ ਹੈ ਇਹ? 60,000 ਦਾ ਦੇ ਦਾਂਗੇ ਜਸਪ੍ਰੀਤ, 60,000 ਦਾ ਦੇ ਦਾਂਗੇ।
ਠੀਕ ਆ।
ਠੀਕ ਹੈ ਗੱਲ। ਇੱਧਰ ਵੀ ਮਾਰ ਦੇ ਕੈਮਰਾ, ਇੱਧਰ ਵੀ ਆ ਜਾ। ਤੇ ਆ ਕਾਰ ਵੀ ਪਾ ਦਾਂ ਚਾਚਾ, ਹੈ ਵੇਚ ਦਈਏ?
ਲੈ ਬਾਈ ਜਸਪ੍ਰੀਤ, ਇਹ ਹੈਗੀ ਆ PB 13 Sangrur number. ਲੈਣਾ ਇੱਕ ਜਿੰਨ ਖੜੀ ਆ ਬਾਈ, ਆਪਣੀ ਆ ਚਾਹੇ ਅਲਾਏ ਵੀ ਲੱਗਿਆ ਬਾਈ, ਟਾਇਰ ਹੈਗੇ ਇਹਦੇ ਬਾਹਲਾ ਤਾਂ ਮੈਨੂੰ ਗੱਡੀ ਬਾਰੇ ਪਤਾ ਨਹੀਂ ਬਾਈ, ਮੈਨੂੰ ਪਤਾ ਨਹੀਂ ਹੈਗੇ ਆ, ਅੱਧੇ ਨੂੰ ਜ਼ਿਆਦੇ ਨੇ, 70 75 ਪੈਸੇ, 90 ਪੈਸੇ ਟਾਇਰ ਬਾਈ, ਮੈਨੂੰ ਪਤਾ ਨਹੀਂ ਇਹਦੇ ਬਾਰੇ।
ਆਪਣੀ ਆ, ਆਪਣੀ। ਨਵੇਂ ਨੇ। 90 ਪੈਸੇ ਟਾਇਰ ਆ।
ਤੇ ਰੰਗ ਰੂੰਗ ਕਿਹਾ ਤਾਂ ਕਿੰਨੀ ਕੁ ਹੋਈ ਆ ਇਹ? ਇਹ ਥੋੜੀ ਬਹੁਤੀ ਹੋਈ ਆ।
ਹੈਗੀ ਆ ਮਾੜੀ ਮੋਟੀ ਪੇਂਟ।
ਹਾਂ, ਥੋੜੀ ਬਹੁਤੀ ਰੰਗ ਹੋਈ ਆ ਬਾਈ, ਐਵੇਂ ਕਹਿ ਦਈਏ ਪਾਸੇ ਪੁੱਛਿਆਂ ਤੇ ਮਾੜੀ ਮੋਟੀ ਹੈ ਨਾ, ਆਹ ਚੀਜ਼ਾਂ ਮਾੜੀਆਂ ਮੋਟੀਆਂ ਹੋਈਆਂ ਹੋ ਜਾਂਦੀਆਂ ਯਾਰ, ਕਿਉਂ ਨਹੀਂ ਮਾਮਾ।
ਹੂੰ
ਕਿਹੜਾ ਮਾਡਲ ਆ ਇਹ?
ਮਾਡਲ ਕਿੰਨਾ ਦਾ? ਦੋ ਕੇ ਦੋ ਆ, ਪਤਾ ਨਹੀਂ ਤਿੰਨ ਇਹੋ ਜਿਹਾ ਕੁਛ ਆ।
ਜਾਂ ਦੋ ਆ ਕਿ ਤਿੰਨ ਆ?
ਇਹੋ ਜਿਹਾ ਕੁਛ।
2002 ਆ, ਪਤਾ ਨਹੀਂ ਤਿੰਨ ਆ ਕਹਿੰਦਾ ਬਾਈ।
ਸ਼ੀਸ਼ੇ ਤੇ ਹੋਊਗਾ।
ਸ਼ੀਸ਼ੇ ਤੇ ਹੋਈ ਆ, ਸ਼ੀਸ਼ੇ ਤੇ ਤਾਂ ਚਾਚਾ ਜੀ 2002 ਲਿਖੀ, 2002 ਮਾਡਲ ਆ।
ਬਸ ਉਹੀ ਹੈ।
ਵਿੱਚੋਂ ਦਿਖਾਈ ਜਸਪ੍ਰੀਤ ਨੂੰ। ਨਹੀਂ, ਉਹ ਤਾਂ ਵਧੀਆ ਹੈ ਨਾ ਯਾਰ, ਚਾ
ਜਮਾ ਸਾਫ ਪਈ ਆ।
ਡੀਜ਼ਲ ਦੀ ਆ।
ਡੀਜ਼ਲ ਦੀ ਹੈ ਤੇ ਡੀਜ਼ਲ ਗੱਡੀ ਆ ਬਾਈ ਇਹ।
ਅੱਛਾ, ਡੀਜ਼ਲ ਵਾਲੀ ਹੈ।
ਅਲਾਏ ਵੀਲ ਲੱਗਿਆ, ਅਲਾਏ ਵੀਲ ਘੈਂਟ ਆ, ਅਲਾਏ ਵੀਲ ਲਾਉਣ ਨੂੰ ਜੀ ਕਰਦਾ। ਅੱਛਾ ਯਾਰ। ਤੇ ਇੰਜਨ ਉਂਜਨ ਕਿਵੇਂ ਆ? ਓਕੇ ਆ ਇੰਜਨ ਉਂਜਨ ਦੀ ਓਕੇ ਆ ਬਾਈ। ਤੇ ਕਿੰਨੇ ਪੈਸਿਆਂ ਦੀ ਆ?
ਇਹ ਯਾਰ ਡਿਮਾਂਡ ਦਾ 70,000, 55,000 ਦੀ ਹੈ।
55,000 ਰੁਪਇਆ ਕਹਿੰਦਾ ਯਾਰ, 50,000 ਦੀ ਲੈ ਜਿਓ।
ਹੂੰ
ਤੇ 40,000 ਦੀ ਤਾਂ ਕਬਾੜ 'ਚ ਹੀ ਵਿਕ ਜਾਂਦੀ ਹੈ ਨਾ।
25,000 ਰੁਪਏ ਲਾਏ ਲਵਾਏ ਆ, 25 ਦੀ ਜਿਹੜੀ ਜੀ।
ਅਲਾਏ ਵੀਲ ਵੀ ਆ ਕੁਛ ਯਾਰ ਹੈਗੇ 10-15 ਹਜ਼ਾਰ ਦੇ ਤਾਂ ਵਿਕ ਹੀ ਜਾਂਦੇ, 10,000 ਦੇ ਤਾਂ ਇਹ।
ਹੂੰ ਹੂੰ
ਮੈਂ 50,000 ਦੀ ਲੈ ਜਿਓ ਬਾਈ ਯਾਰ।
ਜਮਾ।
ਠੀਕ ਹੈ ਗੱਲ ਪੱਕੀ, ਚਲਾਉਣ ਚ ਨੂੰ ਸਹੀ ਹੈ ਨਾ। ਇਹ ਨਾ ਗੱਡੀ ਲੈਣੀ ਹੋਵੇ ਤੇ ਆਹ ਟਰੈਕਟਰ ਲੈਣਾ ਹੋਵੇ, ਇਹਦੇ ਨੰਬਰ ਵਾਸਤੇ ਨੰਬਰ ਬੋਲ ਦੇਣਾ ਮੈਂ, 96535 11600, 96535 11600, ਅਮਰੀਕ ਸਿੰਘ ਢਿੱਲੋਂ ਬਾਈ ਦਾ ਨੰਬਰ ਆ। ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ, ਇੱਕ ਹੋਰ ਆ ਗਿਆ 265। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ 2000, ਇਹ ਹੈਗਾ
ਸਕਾਰਪੀਓ ਵੀ ਖੜੀ ਇੱਕ ਓਏ। ਓ ਸਕਾਰਪੀਓ ਵੀ ਖੜੀ ਇੱਕ।
ਸਕਾਰਪੀਓ ਵੱਧ ਗਏ। ਲੈ ਬਾਈ, ਇੱਕ ਸਕਾਰਪੀਓ ਵੀ ਦਿਖਾਵਾਂਗੇ। 2021 ਮਾਡਲ ਆ ਬਾਈ, 485 ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜਾਊਗਾ। ਚਾਰ ਤਾਂ 4.5 ਲੱਖ ਦਾ ਲੋਨ ਹੋ ਜਾਊਗਾ ਤੇ 4.5 ਲੱਖ ਦੇ ਟਰੈਕਟਰ ਦੇ ਦਾਂਗੇ ਬਾਈ।
ਹੂੰ
ਜਮਾਂ ਨਵਾਂ ਟਰੈਕਟਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਤੇ ਇੱਕ ਤੁਰਿਆ ਜਾਂਦਾ ਇੱਧਰ ਨੂੰ, ਇਹਦੇ ਕਨੀ ਝਾਤੀ ਮਾਰ ਕੇ ਖੜਾ
ਜੌਂਟੀ ਆ।
ਟਾਇਰ ਦਿਖਾ ਤੂੰ ਇਹਦੇ ਸਾਰੇ ਦੇ, ਦੇਖੀ ਜਮਾਂ ਨਵੇਂ, ਜਮਾਂ ਨਵੇਂ, ਦੇਖਦਾ ਜਮਾਂ ਨਵੇਂ।
ਨਵੇਂ ਪਏ ਹੋਏ ਹੋਏ ਆ। ਹੂੰ
ਪਹਿਲੇ ਪਾਸੇ ਗੇੜਾ ਦੇਖ, ਕਿੰਨਾ ਸੋਹਣਾ ਟਰੈਕਟਰ ਹੈ, ਪੰਜਾਬ ਨੰਬਰ ਆ ਬਠਿੰਡਾ। ਦੇਖ ਇੱਧਰ ਲੈ ਦੇਖ ਕਿਉਂ ਇਹ ਦੇਤਾ ਆਪਾਂ, ਵੇਚਤਾ ਦੇਤਾ ਭਰਾਵਾ, ਵੇਚਣਾ ਨਹੀਂ ਇਹ।
ਜਮਾ ਵਿੱਚੇ ਡੈਕ ਡੁੱਕ ਵਿੱਚੇ ਤੇ ਤਾਂ। ਅੱਛਾ, ਵੇਚਤਾ, ਠੀਕ ਹੈ।
ਇਹ ਦੇਤਾ ਆਪਾਂ ਕੈਨੇਡਾ ਵਾਲੇ, ਕੈਲਗਰੀ ਵਾਲੇ ਆਪਣੇ ਦੋਸਤ ਆ ਮਿੱਤਰ ਆ, ਸੌਰੀ ਕੈਲਗਰੀ ਸਰੀ, ਸਰੀ ਵਾਲਿਆਂ ਨੂੰ ਦੇਤਾ ਬਾਈ ਨੇ।
ਠੀਕ ਹੈ। ਠੀਕ ਹੈ।
ਇਹ ਜਲੰਧਰ ਜਾਣਾ ਟਰੈਕਟਰ ਹੁਣ।
ਠੀਕ ਹੈ।
ਚਾਚਾ ਜੀ, ਉਹ ਚਾਚਾ ਇੱਕ ਮਿੰਟ ਬਾਈ, ਇੱਕ ਮਿੰਟ ਲਈ ਆਈ ਯਾਰ, ਮੈਨੂੰ ਪਤਾ ਨਹੀਂ ਉਹਦੇ ਬਾਰੇ। ਟਰੈਕਟਰ ਦੀ ਤਾਂ ਮੂੰਹ ਤੂੰ
8 9।
ਲੈ ਬਈ, ਪੰਜਾਬ ਨੰਬਰ ਹੈ PB 18H0195। ਇਹ ਤਾਂ ਤੁਹਾਡੇ ਨਾਂ ਹੀ ਹੈ ਨਾ?
ਨਾ ਹੀ ਹੈ।
ਇਹ ਇਹਨਾਂ ਦੇ ਨਾਂ ਬਾਈ। ਟਾਇਰ ਟੱਪਾ ਸੱਟ ਚੰਗਾ ਵਧੀਆ ਪਿਆ ਦੇਖਣ ਨੂੰ ਤਾਂ। ਮੂੰਹ ਤਾਂ ਨਵੇਂ ਆ ਨਾ?
ਹੈ।
ਟਾਇਰ ਹੈਗਾ ਮੂੰਹ ਤੇ 80 85 ਪੈਸੇ।
ਬਸ ਉਹ ਇੱਕੋ ਹੀ ਆ, ਟਾਇਰ ਇੱਕੋ ਹੀ ਆ ਜਮਾ ਸੇਮ ਹੀ।
ਐ ਤੋਂ ਟਾਕੀ ਖੋਲ ਕੇ ਅੰਦਰੋਂ ਦਿਖਾਈ ਓਏ।
ਦਿਖਾਓ।
ਚਾਚਾ, ਇਹ ਰੰਗ ਪੇਂਟ ਕੋਈ ਕਿਸੇ ਪਾਸੇ ਨਹੀਂ?
ਨਾ, ਇਹ ਕੋਈ ਆ ਜਿਵੇਂ ਆ ਗਈ, ਦੇਖ ਇੱਥੇ ਉਹ ਸੀਗਾ, ਆ ਗਈ ਆ।
ਨਹੀਂ, ਉਦਾਂ ਓਰੀਜਨਲ ਆ ਸਾਰੀ ਹੈ ਨਾ?
ਹਾਂ।
ਲੈ ਬਈ, ਗੱਡੀ ਓਰੀਜਨਲ ਆ, ਅਲਾਏ ਵੀਲ ਲੱਗੇ ਆ। ਪੰਜਵਾਂ ਵੀ ਅਲਾਏ ਵੀਲ ਆ ਕਿ ਚੱਕਾ?
ਚੱਕਾ।
ਪੰਜਵਾਂ ਚੱਕਾ। ਟਾਇਰ ਹੈਗਾ ਨਾ?
ਹਾਂ, ਟਾਇਰ ਹੈਗਾ।
ਟਾਇਰ ਹੈਗਾ ਪੰਜਵਾਂ। ਚਾਚਾ, ਕਿਹੜਾ ਮਾਡਲ ਆ ਇਹ? ਤੂੰ ਇੱਕ ਮਿੰਟ ਖੜ ਜਾ ਬਸ।
ਬਾਈ ਅੱਲੋਂ ਕੰਮ ਹੀ ਆ।
ਹਾਂ ਚਲੀ।
8 9।
8 9 ਮਤਲਬ ਕੀ?
ਵੀ ਇਹ
8 ਦੀ ਕਾ
ਗੱਡੀ 8 ਦੀ ਹੋਊਗੀ।
ਕਾਪੀ 9 ਚ ਬਣੀ ਆ।
ਹਾਂ।
ਅੱਛਾ, ਪੈਸੇ ਕਿੰਨੇ ਇਹਦੇ ਫਿਰ?
2.5 ਲੱਖ ਰੁਪਏ ਦੇ ਲੈ ਜਾਵਾ।
ਯਾਰ, ਮੈਂ ਡਸਟਰ ਲੈ ਲਈ ਯਾਰ।
ਹੈਂ?
ਬਾਈ ਯਾਰ, ਮੈਂ ਡਸਟਰ ਲੈ ਲਈ ਕੱਲ ਨੂੰ ਲੈ ਕੇ ਆਉਣੀ ਆ। 2012 ਮਾਡਲ ਆ, 13 ਦੀ ਕਾਪੀ ਆ ਤੇ ਮੈਂ ਵੇਚੂਗਾ ਉਹਨੂੰ। ਜੇ ਕਿਸੇ ਨੇ ਲੈਣੀ ਹੋਈ ਮੈਨੂੰ ਦੱਸ ਦਿਓ। ਇਹ ਚਾਚਾ ਕਿੰਨੇ ਕਿਹਾ ਸੀ ਪੈਸੇ ਦੇ?
2.5 ਲੱਖ ਰੁਪਏ।
2.5 ਲੱਖ ਰੁਪਇਆ ਕਹਿੰਦਾ ਜੀ ਚਾਚਾ ਕਿ 2.5 ਲੱਖ ਦੀ ਦੇ ਦਾਂਗੇ।
ਲੈਣਾ।
ਇੱਕ ਮੈਂ ਤੁਹਾਨੂੰ ਗੱਡੀ ਬਾਈ ਮੋਬਾਈਲ 'ਚ ਦਿਖਾ ਸਕਦਾ ਤੇ ਮੇਰੇ ਯਾਦ ਆ ਗਿਆ ਗੱਡੀ ਤੋਂ।
ਤਾਂ ਨਹੀਂ ਕਰਦੇ।
ਇਹ ਆ ਜਸਪ੍ਰੀਤ ਗੱਡੀ ਹੈ, ਡਸਟਰ ਆ ਇਹ, ਠੀਕ ਹੈ। ਹਰਿਆਣਾ ਨੰਬਰ ਆ ਬਾਈ, ਠੀਕ ਹੈ। ਪਾਸਿੰਗ ਪੂਸਿੰਗ ਪਈ ਆ ਜੀ, ਕਾਪੀ ਵੀ ਦਿਖਾਊਂਗਾ ਮੈਂ ਤੈਨੂੰ ਜੀ, ਠੀਕ ਹੈ ਗੱਲ। ਇਹ ਆ ਦੇਖੋ, 2013 ਦੇ ਵਿੱਚ ਬਣੀ ਆ, 12 ਮਾਡਲ ਆ, ਪਾਸਿੰਗ ਹੈਗੀ ਆ 28 ਤਾਈਂ। ਇਹ ਵੀ ਆਪਾਂ ਦੇ ਦਾਂਗੇ।
ਠੀਕ ਹੈ, ਇਹ ਵੀ ਦੇ ਦਾਂਗੇ। ਹੁਣ ਗੱਡੀਆਂ ਵੀ।
ਠੀਕ ਹੈ ਗੱਲ। ਨਹੀਂ, ਆਪਾਂ ਕੋਈ ਗੱਡੀ ਇਹ ਲੈ ਕੇ ਆਉਣੀ ਹੈ ਕੱਲ੍ਹ, ਮੈਂ ਲੈਤੀ ਹੈ ਯਾਰ।
ਠੀਕ ਹੈ।
ਬਾਕੀ ਮੈਂ ਤੁਹਾਨੂੰ ਦੱਸ ਦੂੰ ਬਾਈ ਅਗਲੀ ਵੀਡੀਓ 'ਚ ਕਿੰਨੇ ਦੀ ਲੈਤੀ ਆ, ਨਫਾ ਲਵਾਂਗੇ 10,000 ਰੁਪਈਆ।
ਹਾਂ, ਪਾ ਦਾਂਗੇ। ਹਾਂ ਹਾਂ।
ਠੀਕ ਹੈ ਗੱਲ। ਕੋਈ ਵੀ ਟਰੈਕਟਰ ਲੈਣਾ ਹੋਵੇ ਆਪ ਨੂੰ ਕਰ ਲਿਓ ਫੋਨ ਬਾਈ, ਠੀਕ ਹੈ ਗੱਲ।
ਹੂੰ।
ਪੁਰਾਣਾ ਵੀ ਕੱਟਿਆ ਦਾ ਲੋਨ ਫਾਈਨੈਂਸ ਵੀ ਕਰਾ ਦਿੰਦੇ ਆ। ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।